ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ। ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਚਿੱਟੇ ਛੋਲੇ, ਜਿਨ੍ਹਾਂ ਨੂੰ ਆਪਾਂ ਬਿਨਾਂ ਉਬਾਲੇ, ਬਿਨਾਂ ਮਸਾਲਾ ਭੁੰਨੇ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਸਭ ਤੋਂ ਪਹਿਲਾਂ ਆਪਾਂ ਚਿੱਟੇ ਛੋਲੇ ਲੈ ਲਾਂਗੇ, ਜਿਨ੍ਹਾਂ ਨੂੰ ਮੈਂ ਰਾਤ ਭਰ ਪਾਣੀ 'ਚ ਭਿਓ ਕੇ ਰੱਖਿਆ ਸੀਗਾ। ਮੈਂ 250 ਗ੍ਰਾਮ ਛੋਲੇ ਲਿੱਤੇ ਨੇ, ਇਹਨਾਂ ਨੂੰ ਪੂਰੀ ਰਾਤ ਪਾਣੀ 'ਚ ਭਿਓ ਕੇ ਰੱਖਿਆ ਸੀਗਾ। ਹੁਣ ਅਸੀਂ ਇਹਨਾਂ ਦਾ ਮਸਾਲਾ ਤਿਆਰ ਕਰ ਲਾਂਗੇ। ਆਪਾਂ ਕੁੱਕਰ ਦੇ ਵਿੱਚ ਪਹਿਲਾਂ ਜੋ ਛੋਲੇ ਸੀਗੇ, ਜੋ ਰਾਤ ਭਰ ਭਿਓ ਕੇ ਰੱਖੇ ਸੀਗੇ, ਉਹ ਪਾ ਦਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਬਿਨਾਂ ਉਬਾਲੇ ਬਣਾਉਣਾ ਵੈ, ਆਪਾਂ ਉਬਾਲਣੇ ਨਹੀਂ ਹੈਗੇ, ਬਸ ਚੰਗੀ ਤਰੀਕੇ ਨਾਲ ਧੋ ਕੇ ਪੂਰੀ ਰਾਤ ਪਾਣੀ 'ਚ ਭਿਓ ਕੇ ਰੱਖਣਾ ਵੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਮੈਂ ਰਫਲੀ ਕੱਟ ਕੀਤਾ ਵੈ, ਬਾਰੀਕ ਚੋਪਿੰਗ ਨਹੀਂ ਕੀਤੀ ਹੈਗੀ ਹੈ। ਹੁਣ ਅਸੀਂ ਇਹਦੇ ਵਿੱਚ ਲਸਣ ਪਾ ਦਾਂਗੇ। ਮੈਂ ਲਸਣ ਪਾ ਦਿੱਤਾ ਵੈ, ਇਹ ਵੀ ਇਹਨੂੰ ਰਫਲੀ ਆਪਾਂ ਪਾਇਆ ਵੈ ਇਹਨੂੰ। ਤੇ ਹੁਣ ਇਹਦੇ ਵਿੱਚ 2 ਟਮਾਟਰ ਤੇ ਹਰੀ ਮਿਰਚਾਂ ਪਾ ਦਿੱਤੀਆਂ ਨੇ। ਸਭ ਨੂੰ ਮੈਂ ਰਫਲੀ ਕੱਟ ਕੀਤਾ ਵੈ, ਆਪਾਂ ਇਹਨਾਂ ਨੂੰ ਚੋਪਿੰਗ ਨਹੀਂ ਕਰਨੀ ਹੈਗੀ ਹੈ, ਨਾ ਹੀ ਇਹਨੂੰ ਪੀਸਣਾ ਵੈ ਆਪਾਂ ਨੇ। ਹੁਣ ਅਸੀਂ ਇਹਦੇ ਵਿੱਚ ਤੇਲ ਪਾ ਦਾਂਗੇ। ਕੁਕਿੰਗ ਆਇਲ ਤੁਸੀਂ ਜੋ ਯੂਜ਼ ਕਰਦੇ ਹੋ, ਤੁਸੀਂ ਉਹ ਪਾ ਸਕਦੇ ਹੈਗੇ ਹੋ। ਮੈਂ 1.5 ਕੜਛੀ ਇਹਦੇ ਵਿੱਚ ਤੇਲ ਪਾਇਆ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਲੈ ਸਕਦੇ ਹੈਗੇ ਹੋ। ਮੈਂ 1 ਚਮਚ ਇਹਦੇ ਵਿੱਚ ਨਮਕ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਤੇ ਹਲਦੀ ਵੀ ਪਾ ਦਾਂਗੇ। ਇਹ ਬਹੁਤ ਘੱਟ ਮਸਾਲਿਆਂ ਨਾਲ ਬਣ ਕੇ ਸਬਜ਼ੀ ਤਿਆਰ ਹੁੰਦੀ ਹੈ, ਪਰ ਬਹੁਤ ਟੇਸਟੀ ਬਣਦੀ ਹੈ। ਹੁਣ 1 ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾ ਦਿੱਤੀ ਹੈ ਤੇ ਅੱਧੀ ਚਮਚ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਮੈਂ ਇਹਦੇ ਵਿੱਚ ਹਲਦੀ ਪਾ ਦਾਂਗੀ। ਮੈਂ ਇਹਦੇ ਵਿੱਚ ਪੌਣਾ ਚਮਚ ਮੈਂ ਹਲਦੀ ਪਾਈ ਹੈ।
ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਪਾਣੀ ਆਪਾਂ ਇੰਨਾ ਪਾਣਾ, ਜਿੰਨੇ ਸਾਡੇ ਛੋਲੇ ਨੇ ਉਸ ਤੋਂ ਅਸੀਂ ਦੁੱਗਣਾ ਅਸੀਂ ਇਹਦੇ 'ਚ ਪਾਣੀ ਪਾਉਣਾ ਵੈ। ਜੇ ਤੁਹਾਡੇ 'ਚ 1.5 ਕੌਲੀ ਤੁਸੀਂ ਅਗਰ ਛੋਲੇ ਲਿੱਤੇ ਨੇ ਤੇ ਤੁਸੀਂ 3 ਕੌਲੀਆਂ ਵਿੱਚ ਪਾਣੀ ਪਾਉਣਾ ਵਾ। ਤੇ ਆਪਾਂ ਕੁੱਕਰ ਬੰਦ ਕਰ ਦਾਂਗੇ ਤੇ ਇਹਨੂੰ ਚੰਗੀ ਤਰੀਕੇ ਨਾਲ ਬੰਦ ਕਰਕੇ ਆਪਾਂ ਇਹਨੂੰ ਕਮ ਸੇ ਕਮ 4 ਤੋਂ 5 ਸੀਟੀਆਂ ਆਉਣ ਦੇਵਾਂਗੇ। 5 ਸੀਟੀਆਂ ਤੋਂ ਬਾਅਦ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਦੀ ਸਟੀਮ ਨਿਕਲਣ ਦਾਂਗੇ। ਇਹ ਦੇਖੋ, ਸਟੀਮ ਨਿਕਲ ਚੁੱਕੀ ਹੈ। ਆਪਾਂ ਕੁੱਕਰ ਖੋਲ੍ਹ ਲਿੱਤਾ ਵੈ। ਇਹ ਦੇਖੋ, ਸਾਡਾ ਜੋ ਮਸਾਲਾ ਹੈ ਚੰਗੀ ਤਰੀਕੇ ਨਾਲ ਹੋ ਚੁੱਕਿਆ ਵੈ। ਹੁਣ ਆਪਾਂ ਇਹਨੂੰ ਗੈਸ ਨੂੰ ਵਾਪਸ ਚਲਾ ਦਾਂਗੇ। ਇਹ ਦੇਖੋ, ਸਾਡੇ ਜੋ ਛੋਲੇ ਆ ਉਹ ਵੀ ਆਲਮੋਸਟ ਗਲ ਚੁੱਕੇ ਨੇ। ਹੁਣ ਆਪਾਂ ਇਸ ਤਰੀਕੇ ਨਾਲ ਕੜਛੀ ਨੂੰ ਘੁਮਾਉਂਦੇ ਜਾਣਾ ਵੈ ਤੇ ਤਾਂ ਕਿ ਸਾਡੇ ਜੋ ਮਸਾਲੇ ਸੀਗੇ ਉਹ ਚੰਗੀ ਤਰੀਕੇ ਨਾਲ ਵਿੱਚ ਰਸ ਮਸ ਜਾਣ। ਆਪਾਂ ਇਸ ਤਰੀਕੇ ਨਾਲ ਕੜਛੀ ਨੂੰ ਹਿਲਾਉਂਦੇ ਜਾਣਾ, ਘੁਮਾਉਂਦੇ ਜਾਣਾ ਵਾ ਇਸ ਤਰੀਕੇ ਨਾਲ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ, ਜੋ ਸਾਡੇ ਪਿਆਜ਼, ਲਸਣ ਜੋ ਵੀ ਸੀਗਾ ਉਹ ਸਾਡਾ ਵਿੱਚ ਹੀ ਘੁਲ ਗਿਆ ਹੋਇਆ ਵੈ। ਸਾਨੂੰ ਇਹਨੂੰ ਪੀਸਣ ਦੀ ਵੀ ਲੋੜ ਨਹੀਂ ਪਈ ਹੈਗੀ ਹੈ। ਇਸ ਤਰੀਕੇ ਨਾਲ ਛੋਲੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਉਲਟੀ ਕੜਛੀ ਆਪਣਾ ਘੁਮਾਉਂਦੇ ਜਾਣਾ ਵੈ ਤੇ ਇਹਨੂੰ ਮਿਕਸ ਕਰਦੇ ਜਾਣਾ ਵੈ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ 2 ਤੋਂ 3 ਮਿੰਟ ਵਾਸਤੇ ਆਪਾਂ ਇਸ ਤਰੀਕੇ ਨਾਲ ਕਰਨਾ ਵੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹੋਰ ਮਸਾਲੇ ਪਾ ਦਾਂਗੇ। ਇਹ ਦੇਖੋ, ਸਾਡੇ ਉਬਾਲੇ ਆਣੇ ਸ਼ੁਰੂ ਹੋ ਚੁੱਕੇ ਨੇ ਵਾਪਸ। ਹੁਣ ਅਸੀਂ ਇਹਦੇ ਵਿੱਚ 1 ਚਮਚ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਇਆ ਵੈ ਤੇ 1 ਚਮਚ ਹੀ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾਵਾਂਗੇ। ਇਹ ਦੇਖੋ, 1 ਚਮਚ ਆਪਾਂ ਸੁੱਕਾ ਧਨੀਆ ਪਾ ਦਿੱਤਾ ਵੈ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਇਹ ਦੇਖੋ, ਇਹ ਦੇਖੋ, ਸਾਡੀ ਸਬਜ਼ੀ ਨੂੰ ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਸਾਡੇ ਜੋ ਮਸਾਲੇ ਉਹ ਵੀ ਪੀਸੇ ਜਾ ਚੁੱਕੇ ਨੇ ਚੰਗੀ ਤਰੀਕੇ ਨਾਲ। ਹੁਣ ਆਪਾਂ ਇਹਦੇ 'ਚ ਕਸੂਰੀ ਮੇਥੀ ਪਾ ਦਿੱਤੀ ਹੈ। ਤੁਸੀਂ ਚਾਹੇ ਤੇ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ 1.5 ਗਲਾਸ ਪਾਣੀ ਪਾ ਕੇ ਅਸੀਂ ਇਹਨੂੰ ਫਿਰ ਸੀਟੀਆਂ ਦਵਾਉਣ ਰੱਖ ਦਾਂਗੇ। ਛੋਲਿਆਂ ਵਿੱਚ ਤੁਹਾਨੂੰ ਕਿੰਨੀ ਤਰੀ ਚਾਹੀਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਮੈਂ 1.5 ਗਲਾਸ ਪਾਣੀ ਪਾਇਆ ਇਹਦੇ ਵਿੱਚ। ਹੁਣ ਕੁੱਕਰ ਬੰਦ ਕਰ ਦਾਂਗੇ ਤੇ ਹੁਣ ਇਹਨੂੰ ਸੀਟੀਆਂ ਦਵਾ ਲਾਂਗੇ। ਫਿਰ ਆਪਾਂ 4 ਤੋਂ 5 ਸੀਟੀਆਂ ਦਵਾਉਣੀਆਂ ਨੇ ਇਹਨੂੰ। ਕੁੱਕਰ ਬੰਦ ਕਰ ਦਾਂਗੇ ਤੇ ਸੀਟੀਆਂ ਦਵਾ ਲਾਂਗੇ। ਸਾਡੇ ਛੋਲੇ ਜੋ ਬਣ ਕੇ ਤਿਆਰ ਹੋ ਚੁੱਕੇ ਨੇ। ਇਹ ਦੇਖੋ, ਸਾਡੇ ਜੋ ਛੋਲੇ ਹੈ, 4 ਤੋਂ 5 ਸੀਟੀਆਂ ਆ ਚੁੱਕੀਆਂ ਸੀ, ਉਸ ਤੋਂ ਬਾਅਦ ਆਪਾਂ ਕੱਢ ਲਿੱਤੇ ਨੇ। ਸਾਡੇ ਜੋ ਛੋਲੇ ਆ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੈਗੇ ਹੋ ਕਿੰਨੇ ਵਧੀਆ ਛੋਲੇ ਸਾਡੇ ਬਣ ਕੇ ਤਿਆਰ ਹੋਏ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ।
ਇਹ ਦੇਖੋ, ਸਾਡੇ ਛੋਲੇ ਵੀ ਬਹੁਤ ਚੰਗੀ ਤਰੀਕੇ ਨਾਲ ਗਲ ਚੁੱਕੇ ਨੇ। ਬਿਨਾਂ ਉਬਾਲੇ ਆਪਾਂ ਛੋਲੇ ਨੂੰ ਬਣਾਇਆ ਵੈ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। Thank you.